ਵਾਹਿਗੁਰੂ ਜੀ। ਕਾਹੂ ਕੋ ਭਰੋਸੋ ਹੈ ਜ਼ਮੀਨ ਕੋ ਜਮਾਨੇ ਬੀਚ, ਕਾਹੂ ਕੋ ਭਰੋਸੋ ਜੋਰ ਚਾਕਰੀ ਜਹਾਜ ਪੈ, ਕਾਹੂ ਕੋ ਭਰੋਸੋ ਭਾਰੀ ਸ਼ਾਹ ਪਾਤਸ਼ਾਹ ਮੀਤ, ਕਾਹੂ ਕੋ ਭਰੋਸੋ ਹੈ ਕੁਟੰਬੀ ਕਰੈ ਕਾਜ ਪੈ, ਕਾਹੂ ਕੋ ਭਰੋਸੋ ਦੇਵ ਬਾਨੀ ਅਰ ਪਾਰਸੀ ਕੋ, ਕਾਹੂ ਕੋ ਭਰੋਸੋ ਸੰਤ ਗੀਰੀ ਕੀ ਮਿਜਾਜ ਪੈ, ਕਾਹੂ ਕੋ ਭਰੋਸੋ ਚਾਰ ਚਾਤਰੀ ਚਲਾਕੀ ਚੋਖ, ਮੋ ਕੋ ਤਉ ਭਰੋਸੋ ਏਕ ਗ੍ਰੰਥ ਮਹਾਰਾਜ ਪੈ, ਮੋ ਕੋ ਤਉ ਭਰੋਸੋ ਏਕ ਗ੍ਰੰਥ ਮਹਾਰਾਜ ਪੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਗੁਰਪੁਰਬ ਦੇ ਸਬੰਧ ਅੰਦਰ ਆਪਣੇ ਪਿਆਰੇ ਸਤਿਗੁਰਾਂ ਦੀ ਵੱਡੀ ਵਡਿਆਈ ਦੇ ਨਾਲ ਜੁੜਨ ਲਈ ਆਪਣੇ ਮਨ ਨੂੰ ਸਿਦਕ ਵਿੱਚ, ਭਰੋਸੇ ਵਿੱਚ, ਸ਼ਰਧਾ ਤੇ ਪ੍ਰੇਮ ਦੇ ਵਿੱਚ ਲਿਆਉਣ ਲਈ ਬਹੁਤ ਹੀ ਪ੍ਰੇਮ ਦੇ ਨਾਲ ਸਤ ਸੰਗਤ ਵਿੱਚ ਜੁੜ ਰਹੇ ਗੁਰੂ ਰੂਪ ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀਓ, ਆਓ ਮਨ ਬਿਰਤੀਆਂ ਦੀ ਇਕਾਗਰਤਾ ਬਣਾਈਏ ਔਰ ਗੁਰੂ ਕੀ ਬਖਸ਼ੀ ਫਤਿਹ ਦੀਆਂ ਹਾਜ਼ਰੀਆਂ ਲਵਾ ਕੇ ਪਿਆਰੇ ਸਤਿਗੁਰਾਂ ਦੇ ਚਰਨਾਂ ਕਮਲਾਂ ਨੂੰ ਆਪਣੇ ਹਿਰਦੇ ਵਿੱਚ ਵਸਾਉਣ ਦੇ ਆਹਰ ਦੇ ਵਿੱਚ ਲੱਗੀਏ। ਸਭ ਮਾਈ ਭਾਈ ਕਰੋ ਰਸਨਾ ਨੂੰ ਪਵਿੱਤਰ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਇਹ ਪਾਵਨ ਪਵਿੱਤਰ ਪਹਿਲੇ ਪ੍ਰਕਾਸ਼ ਗੁਰਪੁਰਬ ਦੇ ਸੰਬੰਧ ਦੇ ਵਿੱਚ ਆਪਾਂ ਸਤਿਗੁਰੂ ਜੀ ਦੇ ਚਰਨ ਪਰਸਨ ਵਾਸਤੇ ਜੁੜਦੇ ਹਾਂ ਤੇ ਮਨ ਦੇ ਵਿੱਚ ਇੱਕ ਨਹੀਂ ਪਤਾ ਨਹੀਂ ਕਿੰਨੀਆਂ ਕੁ ਵਡਿਆਈਆਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀਆਂ ਜੋ ਸਾਡੇ ਸਾਹਮਣੇ ਆਉਂਦੀਆਂ। ਇੱਕ ਪੱਖ ਤੋਂ ਜੇ ਦਰਸ਼ਨ ਕਰਦੇ ਹਾਂ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸੰਸਾਰ ਦੇ ਵਿੱਚ ਜਿੰਨੇ ਧਰਮ ਗ੍ਰੰਥ ਨੇ, ਸਾਰੇ ਧਰਮ ਗ੍ਰੰਥਾਂ ਦੀ ਲੜੀ ਦੇ ਅੰਦਰ ਆਪ ਜੀ ਦੇ ਅੰਦਰ ਇੰਨੀਆਂ ਵਿਸ਼ੇਸ਼ਤਾਵਾਂ ਨੇ ਕਿ ਜਿਵੇਂ ਅੰਗਰੇਜ਼ ਲਿਖਾਰੀ ਮਾਰਕਸ ਆਰਥਰ ਜਿਵੇਂ ਅੰਗਰੇਜ਼ ਲਿਖਾਰੀ ਮੈਕਸ ਆਰਥਰ ਮਕਾਲਿਫ ਕਹਿੰਦਾ ਹੈ ਨਾ, ਉਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਾਬਤ ਤਿੰਨ ਵੱਡੀਆਂ, ਸਾਧ ਸੰਗਤ ਜੀ, ਗੱਲਾਂ ਸਾਨੂੰ ਸਮਝਾਈਆਂ। ਉਹ ਕਹਿੰਦਾ, ਸੰਸਾਰ ਦੇ ਜਿੰਨੇ ਧਰਮ ਗ੍ਰੰਥ ਨੇ, ਉਹਨਾਂ ਧਰਮ ਗ੍ਰੰਥਾਂ ਦੀ ਲੜੀ ਦੇ ਵਿੱਚ ਕੇਵਲ ਤੇ ਕੇਵਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਕਿ ਜਿਹੜੇ ਪੈਗੰਬਰ, ਜਿਹੜੇ ਮਹਾਂਪੁਰਖ ਦੀ ਬਾਣੀ ਉਹ ਧੁਰ ਦਰਗਾਹ ਤੋਂ ਆਈ ਹੈ, ਰੱਬ ਦੇ ਘਰੋਂ ਉਹਨਾਂ ਦੇ ਹਿਰਦੇ ਤੇ ਉਤਰੀ ਹੈ ਤੇ ਉਹਨਾਂ ਨੇ ਲੋਕਾਂ ਨੂੰ ਅੱਗੇ ਉਪਦੇਸ਼ ਦਿੱਤਾ, ਉਹ ਉਸ ਮਹਾਂਪੁਰਖ ਨੇ ਆਪ ਆਪਣੇ ਹੱਥੀਂ ਲਿਖ ਕੇ ਸੰਭਾਲ ਦਿੱਤੀ ਹੋਵੇ, ਇਹ ਦੁਨੀਆ ਦੇ ਕਿਸੇ ਧਰਮ ਗ੍ਰੰਥ ਬਾਰੇ ਨਹੀਂ ਕਿਹਾ ਜਾ ਸਕਦਾ। ਇਹ ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਾਰੇ ਕਿਹਾ ਜਾ ਸਕਦਾ। ਕਹਿਣ ਤੋਂ ਭਾਵ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜੋ ਬਾਣੀ ਹੈ ਨਾ, ਇਹ ਓਰੀਜਨਲ, ਇਹ ਬਿਲਕੁਲ ਉਹ ਹੈ ਕਿ ਜੋ ਰੱਬ ਦੇ ਘਰ ਤੋਂ ਉਸ ਪੈਗੰਬਰ ਨੇ, ਰੱਬ ਦੇ ਘਰ ਤੋਂ ਉਸ ਅਵਤਾਰ ਨੇ, ਉਸ ਮਹਾਂਪੁਰਖ ਨੇ ਲੈ ਕੇ ਆਂਦਾ ਸੁਨੇਹਾ, ਉਹਨੂੰ ਆਪਣੇ ਹੱਥੀਂ ਕਲਮਬੰਦ ਕਰ ਦਿੱਤਾ ਤੇ ਅੱਜ ਉਹ ਸਾਡੇ ਤੱਕ, ਕੁੱਲ ਇਨਸਾਨੀਅਤ ਤੱਕ ਪਹੁੰਚਿਆ ਹੋਵੇ। ਦੂਜੀ ਗੱਲ ਇਹ ਹੈ ਕਿ ਕੋਈ ਸੰਸਾਰ ਦਾ ਧਰਮ ਗ੍ਰੰਥ ਐਸਾ ਅੱਜ ਤੱਕ ਨਹੀਂ ਹੈ ਕਿ ਉਹਦੇ ਰਚੇ ਜਾਣ ਤੋਂ ਲੈ ਕੇ ਅੱਜ ਤੱਕ ਉਹਦੇ ਵਿੱਚ ਕੋਈ ਬਦਲਾਅ ਨਾ ਹੋਏ ਹੋਣ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੇਵਲ ਇੱਕੋ ਇੱਕ ਐਸੇ ਧਰਮ ਗ੍ਰੰਥਾਂ ਦੀ ਲੜੀ ਦੇ ਅੰਦਰ ਹਨ ਕਿ ਜਦੋਂ ਤੋਂ ਧੰਨ ਗੁਰੂ ਨਾਨਕ ਦੇਵ ਜੀ ਨੇ ਬਾਣੀ ਇਕੱਤਰ ਕੀਤੀ ਭਗਤਾਂ ਦੀ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਹ ਸੰਕਲਨ ਕਰਕੇ ਮੋਹਰ ਲਾ ਦਿੱਤੀ, ਤੇ ਫਿਰ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਪਿਤਾ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਰਜ ਕੀਤੀ ਤੇ ਆਪ ਜੀ ਨੇ ਤੀਸਰੀ ਵਾਰ ਇਹ ਮੋਹਰ ਲਾ ਦਿੱਤੀ। ਚੇਤਾ ਰੱਖੋ, ਪਹਿਲਾਂ ਭਗਤਾਂ ਦੀ ਬਾਣੀ ਦੇ ਉੱਤੇ ਉਹਦੀ ਪ੍ਰਮਾਣਿਕਤਾ ਦੀ ਮੋਹਰ ਗੁਰੂ ਨਾਨਕ ਦੇਵ ਜੀ ਨੇ ਲਾਈ ਹੈ, ਫਿਰ ਉਹ ਮੋਹਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਲਾਈ ਹੈ ਸਮੁੱਚੀ ਬਾਣੀ, ਤੇ ਫਿਰ ਆਖਰੀ ਵਾਰ ਜਦੋਂ ਸੰਪੂਰਨਤਾ ਕੀਤੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਮੋਹਰ ਲਾ ਕੇ ਕਹਿ ਦਿੱਤਾ ਕਿ ਗੁਰੂ ਗ੍ਰੰਥ ਸਾਹਿਬ ਜੀ ਅੱਜ ਸੰਪੂਰਨ ਹੈ। ਤੇ ਫਿਰ ਜੋਤੀ ਜੋਤ ਸਮਾਉਣ ਲੱਗਿਆਂ ਇਹ ਵੀ ਬਚਨ ਕਰ ਦਿੱਤੇ ਕਿ ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਹੁਣ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੋਂ ਇਲਾਵਾ ਦੁਨੀਆ ਦੇ ਕਿਸੇ ਧਰਮ ਗ੍ਰੰਥ ਨੂੰ ਵੇਖ ਲਓ ਸਾਧ ਸੰਗਤ ਜੀ, ਜਿਨ੍ਹਾਂ ਮਹਾਂਪੁਰਖਾਂ ਨੇ ਰੱਬ ਦੇ ਘਰੋਂ ਬਾਣੀ ਲਿਆਂਦੀ, ਕਿਉਂਕਿ ਸਿੱਖ ਕਿਸੇ ਦੀ ਨਿੰਦਾ ਨਹੀਂ ਕਰਦਾ। ਨਾ ਸਾਡੇ ਲਈ ਕੋਈ ਈਸਾ ਮਾੜਾ, ਨਾ ਮੂਸਾ ਮਾੜਾ, ਨਾ ਮੁਹੰਮਦ ਮਾੜਾ, ਨਾ ਰਾਮ, ਨਾ ਕ੍ਰਿਸ਼ਨ, ਸਾਡੇ ਲਈ ਸਾਰੇ ਮਹਾਂਪੁਰਖ ਪੂਜਣਯੋਗ ਨੇ, ਸਤਿਕਾਰਯੋਗ ਨੇ। ਪਰ ਜਿਹੜਾ ਉਪਦੇਸ਼ ਉਹਨਾਂ ਮਹਾਂਪੁਰਖਾਂ ਨੇ ਦਿੱਤਾ, ਉਹ ਉਹਨਾਂ ਨੇ ਆਪ ਆਪਣੇ ਹੱਥੀਂ ਲਿਖ ਕੇ ਨਹੀਂ ਸੰਭਾਲਿਆ, ਬਲਕਿ ਉਹਨਾਂ ਤੋਂ ਬਾਅਦ, ਦਹਾਕਿਆਂ ਬਾਅਦ, ਸਦੀਆਂ ਬਾਅਦ ਉਹਨਾਂ ਦੇ ਚੇਲਿਆਂ ਨੇ, ਉਹਨਾਂ ਦੇ ਨਾਮ ਲੇਵਾ ਲੋਕਾਂ ਨੇ ਉਹਨੂੰ ਫਿਰ ਬਾਅਦ ਵਿੱਚ ਜਾ ਕੇ ਲਿਖਤੀ ਰੂਪ ਦਿੱਤਾ।
ਇਸ ਕਰਕੇ ਪਿਆਰਿਓ, ਪਹਿਲੀ ਗੱਲ ਇਹ। ਹੁਣ ਦੂਜਾ ਨੁਕਤਾ ਧਿਆਨ ਦਿਓ ਕਿ ਜਦੋਂ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਚਨਾ ਹੋਈ, ਸੰਪੂਰਨਤਾ ਹੋਈ, ਕਦੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਾ ਕੁਝ ਘਾਟਾ ਤੇ ਨਾ ਕੁਝ ਵਾਧਾ। ਜਦ ਕਿ ਸੰਸਾਰ ਦੇ ਬਾਕੀ ਧਰਮ ਗ੍ਰੰਥਾਂ ਬਾਰੇ ਵਿਦਵਾਨ ਕਹਿੰਦੇ ਕਿ ਬਹੁਤ ਸਾਰੇ ਘਾਟੇ, ਬਹੁਤ ਸਾਰੇ ਵਾਧੇ ਇਹ ਕੀਤੇ ਗਏ, ਕੁਝ ਗੱਲਾਂ ਕੱਢ ਵੀ ਦਿੱਤੀਆਂ, ਕੁਝ ਗੱਲਾਂ ਪਾ ਦਿੱਤੀਆਂ, ਇਸ ਤਰ੍ਹਾਂ ਬੜਾ ਕੁਝ ਹੋਇਆ। ਪਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਇੱਕ ਅੱਖਰ ਇੱਕ ਲਗਾ ਮਾਤਰਾ ਦਾ ਵੀ ਬਦਲਾਅ ਕੋਈ ਨਹੀਂ। ਤੀਜੀ ਗੱਲ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾ ਯੂਨੀਵਰਸਲ ਨੇ। ਯੂਨੀਵਰਸਲ ਆਪਾਂ ਸਮਝਦੇ ਹਾਂ ਵੀ ਕੁੱਲ ਸੰਸਾਰ ਦੇ ਸਾਂਝੇ, ਬ੍ਰਾਹਮਣ ਖੱਤਰੀ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਕੇਵਲ ਚਾਰ ਵਰਨ ਹੀ ਨਹੀਂ, ਬਲਕਿ ਸਾਰੀ ਮਾਨਵਤਾ ਲਈ, ਭਾਵੇਂ ਅਫਰੀਕੀ ਹੋਵੇ, ਅਮਰੀਕੀ ਹੋਵੇ, ਯੂਰਪੀਅਨ ਹੋਵੇ, ਚੀਨੀ ਹੋਵੇ, ਗੁਰੂ ਗ੍ਰੰਥ ਸਾਹਿਬ ਜੀ ਸਾਰਿਆਂ ਨੂੰ ਆਪਣੇ ਕਲਾਵੇ ਵਿੱਚ ਲੈਂਦੇ। ਗੁਰੂ ਗ੍ਰੰਥ ਸਾਹਿਬ ਵਾਸਤੇ ਨਾ ਕੋ ਬੈਰੀ ਨਹੀਂ ਬੇਗਾਨਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਭਾਸ਼ਾ ਦਾ ਕਿਤੇ ਵਿਤਕਰਾ ਨਹੀਂ ਕੀਤਾ। ਹਾਂ, ਲਿਪੀ ਇੱਕ ਹੈ, ਭਾਸ਼ਾ ਅਨੇਕ। ਗੁਰੂ ਗ੍ਰੰਥ ਸਾਹਿਬ ਜੀ ਨੇ ਰੱਬ ਦੇ ਨਾਵਾਂ ਦਾ ਵਿਤਕਰਾ ਨਹੀਂ ਕੀਤਾ। ਹਾਂ, ਰੱਬ ਇੱਕ ਹੈ, ਉਹਦੇ ਨਾਮ ਅਨੇਕ ਨੇ। ਫਿਰ ਗੁਰੂ ਗ੍ਰੰਥ ਸਾਹਿਬ ਜੀ ਨੇ ਜਦੋਂ ਕਿਸੇ ਨੇ ਪੁੱਛਿਆ ਕਿ ਕਿਹੜਾ ਧਰਮ ਚੰਗਾ ਹੈ, ਤੇ ਇਹ ਨਹੀਂ ਕਿਹਾ ਵੀ ਸਿੱਖ ਧਰਮ ਚੰਗਾ। ਨਹੀਂ ਨਹੀਂ, ਸਾਡੀ ਆਦਤ ਹੈ ਨਾ, ਮੁਸਲਮਾਨ ਨੂੰ ਪੁੱਛੋ ਉਹ ਕਹੇਗਾ ਸਭ ਤੋਂ ਆਲਾ ਮਜ਼ਹਬ ਇਸਲਾਮ ਹੈ। ਈਸਾਈ ਨੂੰ ਪੁੱਛੋ ਉਹ ਕਹਿੰਦਾ ਮੁਕਤੀ ਦਾ ਇੱਕੋ ਇੱਕ ਮਾਰਗ ਈਸਾਈਅਤ ਹੈ। ਤੇ ਜੇ ਕਿਸੇ ਹਿੰਦੂ ਵੀਰ ਨੂੰ ਪੁੱਛੋ ਉਹ ਕਹਿੰਦੇ ਜੀ ਸਨਾਤਨ ਹੀ ਸਾਰਿਆਂ ਤੋਂ ਉੱਤਮ ਹੈ। ਤੇ ਜਿਹਨੇ ਬਾਣੀ ਪੜ੍ਹੀ ਹੈ ਨਾ, ਉਸ ਸਿੱਖ ਨੂੰ ਪੁੱਛ ਕੇ ਵੇਖੋ, ਉਹ ਸਿੱਖ ਕਹਿੰਦਾ ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਧਰਮ ਸਾਰਿਆਂ ਤੋਂ ਉੱਤਮ ਇਹ ਹੈ, ਬੰਦਿਆ ਤੂੰ ਸ੍ਰੇਸ਼ਟ ਕੰਮ ਕਰ, ਚੰਗੇ ਕਰਮ ਕਰ ਤੇ ਵਾਹਿਗੁਰੂ ਦਾ ਨਾਮ ਜਪ, ਉਹਦੀ ਯਾਦ ਹਿਰਦੇ ਵਿੱਚ ਵਸਾ। ਧੰਨ ਗੁਰੂ ਗ੍ਰੰਥ ਸਾਹਿਬ ਵਾਸਤੇ ਕੋਈ ਬੇਗਾਨਾ ਨਹੀਂ। ਗੁਰੂ ਗ੍ਰੰਥ ਸਾਹਿਬ ਵਾਸਤੇ ਕੋਈ ਸ਼ੂਦਰ ਨਹੀਂ, ਕੋਈ ਮਲੇਸ਼ ਨਹੀਂ, ਗੁਰੂ ਗ੍ਰੰਥ ਸਾਹਿਬ ਵਾਸਤੇ ਕੋਈ ਕਾਫਰ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਕੋਈ ਦੂਜਾ ਨਹੀਂ। ਗੁਰੂ ਗ੍ਰੰਥ ਸਾਹਿਬ ਦੱਸਦੇ ਨੇ ਪੰਜ ਨਿਵਾਜਾਂ ਵਖਤ ਪੰਜ ਪੰਜਾਂ ਪੰਜੇ ਨਾਉ। ਗੁਰੂ ਗ੍ਰੰਥ ਸਾਹਿਬ ਜੀ ਦੱਸਦੇ ਨੇ ਕਿ ਜੇ ਬ੍ਰਾਹਮਣ ਐਸਾ ਹੋਵੇ, ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ, ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਰਬ ਸਾਂਝੇ ਨੇ। ਇਸ ਤਰ੍ਹਾਂ ਮੈਂ ਸੰਖੇਪ ਵਿੱਚ ਫਿਰ ਕਹਿ ਦਿਆਂ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਬਿਲਕੁਲ ਪਿਓਰ ਹੈ, ਕੋਈ ਮਿਲਾਵਟ ਨਹੀਂ। ਜਿਨ੍ਹਾਂ ਦੇ ਹਿਰਦੇ ਤੇ ਬਾਣੀ ਉਤਰੀ ਉਹਨਾਂ ਨੇ ਆਪ ਸੰਭਾਲ ਦਿੱਤੀ। ਤੇ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਬਿਲਕੁਲ ਸਾਰੇ ਸੰਸਾਰ ਨੂੰ ਇੱਕ ਦ੍ਰਿਸ਼ਟੀ ਨਾਲ ਵੇਖਦੇ ਨੇ, ਸਾਰੇ ਸੰਸਾਰ ਲਈ ਇੱਕੋ ਜਿਹਾ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਥਾਂ ਹੈ।
ਹੁਣ ਮੈਂ ਇੱਕ ਦੂਜੀ ਬੇਨਤੀ ਕਰਨ ਲੱਗਾ। ਸਾਧ ਸੰਗਤ ਜੀ, ਜਿੰਨੇ ਆਪਾਂ ਸਿੱਖ ਬੈਠੇ ਹੋਏ ਆ ਨਾ, ਇਸ ਗੱਲ ਵੱਲ ਆਪਾਂ ਸਾਰਿਆਂ ਨੇ ਧਿਆਨ ਦੇਣਾ ਹੈ। ਜਿਸ ਕਿਸੇ ਦੇ ਕੰਨਾਂ ਦੇ ਵਿੱਚ ਗੁਰੂ ਕੀ ਬਾਣੀ ਪਵੇ, ਅਕਸਰ ਆਪਾਂ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੱਥਾ ਟੇਕਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਨੂੰ ਰੁਮਾਲਾ ਅਰਪਣ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੋਂ ਦਾਤਾਂ ਮੰਗਦੇ ਹਾਂ। ਚਲੋ ਦਾਤਾਂ ਮੰਗਣ ਦੀ ਵੀ ਕੋਈ ਹਰਜ ਨਹੀਂ, ਕਿਉਂਕਿ ਗੁਰੂ ਨੇ ਦਾਤਾਂ ਮੰਗਣ ਤੋਂ ਰੋਕਿਆ ਥੋੜ੍ਹਾ ਹੈ ਕਦੇ। ਦਾਤਾਂ ਮੰਗਣ ਵਿੱਚ ਹਰਜ ਕੋਈ ਨਹੀਂ। ਹਾਂ, ਇਹ ਮੈਂ ਕਬਿਤ ਅਰਜ਼ ਕਰ ਜਾਵਾਂ, ਕਵੀ ਨਿਹਾਲ ਸਿੰਘ ਜੀ ਮੁਜੰਗਾਂ ਵਾਲੇ ਮਹਾਂਪੁਰਖ ਹੋਏ, ਉਹਨਾਂ ਨੇ ਕਿਹਾ ਕਿ ਵੇਖ ਬਈ ਸੱਜਣਾ, ਜੇ ਤੈਨੂੰ ਦੁੱਧ ਪੁੱਤ ਚਾਹੀਦਾ, ਜੇ ਘਰ ਵਿੱਚ ਲਵੇਰਾ ਚਾਹੀਦਾ, ਜੇ ਚਾਹੁੰਦਾ ਸਰਕਾਰੇ ਦਰਬਾਰੇ ਮੇਰੇ ਕੰਮਕਾਰ ਚੰਗੇ ਚੱਲਣ, ਜੇ ਚਾਹੁੰਦਾ ਕਿ ਮੇਰੇ ਜੀਵਨ ਦੇ ਵਿੱਚ ਮੇਰੇ ਕੰਮ ਕਾਮਯਾਬੀ ਦੇ ਨਾਲ ਹੋ ਜਾਣ ਸਾਰੇ, ਉਹ ਕਹਿੰਦੇ ਦੂਧ ਪੂਤ ਨੂਤ ਚਾਹੈ, ਰਾਜ ਕਾਜ ਸੂਤ ਚਾਹੈ, ਭਲੀ ਕਰਤੂਤ ਚਾਹੈ, ਆਰਜਾ ਅਰੋਗ ਕੋ। ਲੰਮੀ ਉਮਰ ਵੀ ਮੰਗ, ਦੇਹ ਅਰੋਗਤਾ ਵੀ ਮੰਗ, ਗੁਰੂ ਤੈਨੂੰ ਸਾਰਾ ਕੁਝ ਹੀ ਦੇਵੇਗਾ। ਫਿਰ ਉਹ ਕਹਿੰਦੇ ਨੇ ਸੱਜਣਾ, ਤੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਹਿਜ ਪਾਠ ਕਰਿਆ ਕਰ। ਤੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅਖੰਡ ਪਾਠ ਸਾਹਿਬ ਹੋਵੇ ਤੇ ਆਪ ਬਹਿ ਕੇ ਬਾਣੀ ਵੱਧ ਤੋਂ ਵੱਧ ਸੁਣਿਆ ਕਰ। ਤੇ ਇੱਥੋਂ ਤੱਕ ਉਹ ਕਹਿ ਦਿੰਦੇ ਨੇ ਕਿ ਘੱਟੋ ਘੱਟ, ਘੱਟੋ ਘੱਟ ਜੇ ਤੂੰ ਸਹਿਜ ਪਾਠ ਸਾਰਾ ਨਹੀਂ ਸੁਣ ਸਕਦਾ ਕਰ ਸਕਦਾ, ਜੇ ਤੂੰ ਅਖੰਡ ਪਾਠ ਸਾਹਿਬ ਸਾਰਾ ਨਹੀਂ ਸੁਣ ਸਕਦਾ ਕਰ ਸਕਦਾ, ਓਏ ਘੱਟੋ ਘੱਟ ਜਦੋਂ ਕਦੇ ਭੋਗ ਤੇ ਜਾਂਦੇ ਆ, ਕਿਸੇ ਸਮਾਗਮ ਤੇ ਜਾਂਦੇ ਆ, ਉਦੋਂ ਇਹ ਨਾ ਉਡੀਕਦਾ ਰਿਹਾ ਕਰ ਕਿ ਕਦੋਂ ਆਨੰਦ ਭਇਆ ਮੇਰੀ ਮਾਏ ਸਮਾਪਤੀ ਹੋਵੇ ਤੇ ਕਦੋਂ ਮੈਂ ਜਾਵਾਂਗਾ, ਅਰਦਾਸ ਵਿੱਚ ਪਹੁੰਚ ਜਾਈਏ। ਨਹੀਂ ਭਾਈ, ਉਹ ਕਹਿੰਦੇ ਨੇ ਭਾਵਨੀ ਭਗਤ ਭਾਏ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਰੋ ਜੇ ਨਾ ਸੁਣਿਓ ਜਾਏ, ਆਏ ਸੁਣੇ ਭੋਗ ਕੋ। ਘੱਟੋ ਘੱਟ ਭੋਗ ਤੇ ਤਾਂ ਆ ਕੇ ਸੁਣ, ਜਿਹੜੇ ਦਾਤੇ ਕੋਲੋਂ ਇੰਨੀਆਂ ਦਾਤਾਂ ਮੰਗਣੀਆਂ ਈ, ਬਾਣੀ ਵੀ ਪੜ੍ਹ, ਬਾਣੀ ਨੂੰ ਸਮਝ, ਬਾਣੀ ਨੂੰ ਸੁਣ, ਵਿਚਾਰ। ਤੇ ਆਹ ਬੇਨਤੀ ਧਿਆਨ ਨਾਲ ਸੁਣਿਓ, ਦਾਸ ਨੇ ਕਈ ਵਾਰਾਂ ਇਹ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨਾਂ ਤੋਂ ਐਤਵਾਰ ਦੇ ਸਮਾਗਮਾਂ 'ਚ ਅਰਜ਼ ਕੀਤੀ ਹੈ। ਗੁਰਮੁਖੋ, ਗੁਰਬਾਣੀ ਦੇ ਨਾਲ ਜੁੜਨ ਦੇ ਛੇ ਪੜਾਅ ਨੇ। ਪਹਿਲਾ ਪੜਾਅ ਬਾਣੀ ਪੜ੍ਹਨੀ, ਦੂਜਾ ਸੁਣਨੀ, ਤੀਜਾ ਵਿਚਾਰਨੀ, ਚੌਥਾ ਗੁਰਬਾਣੀ ਤੇ ਸਿਦਕ ਲਿਆਉਣਾ, ਪੰਜਵਾਂ ਹੈ ਗੁਰਬਾਣੀ ਨੂੰ ਕਮਾਉਣਾ ਤੇ ਛੇਵਾਂ ਪੜਾਅ ਹੈ ਬਾਣੀ ਦੇ ਵਿੱਚ ਸਮਾ ਜਾਣਾ, ਇੱਕਮਿਕ ਹੋ ਜਾਣਾ। ਸਾਧ ਸੰਗਤ ਜੀ, ਆਪਾਂ ਕੀ ਕਰਦੇ ਹਾਂ? ਜਿਹੜਾ ਕੋਈ ਬਾਣੀ ਪੜ੍ਹਨ ਲੱਗਾ, ਉਹਨੂੰ ਅਸੀਂ ਤਾਅਨੇ ਮਿਹਣੇ ਵਾਂਗੂ ਕਹਿੰਦੇ ਹਾਂ ਫਿਰ ਵੀ ਬਾਣੀ ਪੜ੍ਹਨ ਦਾ ਕੀ ਫਾਇਦਾ ਜੇ ਇਹਨੂੰ ਕਮਾਉਣਾ ਹੀ ਨਹੀਂ। ਪੜ੍ਹਨ ਨਾਲ ਤੇ ਕੁਝ ਨਹੀਂ ਹੋਣਾ, ਇਹਦੇ ਤੇ ਅਮਲ ਕਰੋ, ਇਹਦੇ ਤੇ ਅਸਰ ਕਰੋ, ਹਾਂ ਠੀਕ ਹੈ। ਪਰ ਜਿਵੇਂ ਪਹਿਲੀ ਜਮਾਤ ਵਾਲੇ ਬੱਚੇ ਨੂੰ ਕਹੀਏ ਵੀ ਊੜਾ ਊਠ ਪੜ੍ਹਿਆਂ ਕੀ ਹੋਣਾ, ਤੂੰ ਆਹ ਫਾਰਮੂਲੇ ਯਾਦ ਕਰ, ਤੂੰ ਆਹ ਕਰ, ਆਹ ਸਿਲੇਬਸ ਕਰ, ਨਹੀਂ ਭਾਈ, ਨਹੀਂ ਗੱਲ ਬਣਨੀ। ਪਹਿਲੀ ਜਮਾਤ ਵਾਲਾ ਊੜਾ ਊਠ ਹੀ ਪੜ੍ਹੇਗਾ, A for Apple ਹੀ ਪੜ੍ਹੇਗਾ। ਹਾਂ, ਜਦੋਂ ਉਹਦੀਆਂ ਜਮਾਤਾਂ ਅਗਲੀਆਂ ਆਈ ਜਾਣਗੀਆਂ, ਆਪਣੇ ਆਪ ਹੀ ਤਰੱਕੀ ਹੋ ਜਾਏਗੀ।
ਪਹਿਲੇ ਦਿਨ ਕੋਈ ਪਾਠ ਕਰਨ ਲੱਗਾ, ਪਹਿਲੇ ਦਿਨ ਮਨ ਵੀ ਨਹੀਂ ਜੁੜਨਾ, ਪਹਿਲੇ ਦਿਨ ਸਾਧ ਸੰਗਤ ਜੀ ਪਾਠ 'ਚ ਰਵਾਨਗੀ ਵੀ ਨਹੀਂ ਆਉਣੀ, ਪਹਿਲੇ ਦਿਨ ਸਮਝ ਵੀ ਨਹੀਂ ਆਉਣੀ, ਪਹਿਲੇ ਦਿਨ ਆਪਾਂ ਨੂੰ ਬਾਣੀ ਪੜ੍ਹਦਿਆਂ ਪੜ੍ਹਦਿਆਂ ਅਮਲ ਕਰਨ ਦੀ ਅੰਦਰੋਂ ਸ਼ਕਤੀ ਵੀ ਨਹੀਂ ਮਿਲਣੀ। ਪਹਿਲਾ ਪੜਾਅ ਹੈ ਬਾਣੀ ਪੜ੍ਹੀਏ, ਪਾਠ ਕਰੀਏ। ਤੇ ਪਲੀਜ਼ ਬੇਨਤੀ ਹੈ, ਕਦੇ ਕਿਸੇ ਨੂੰ ਇੱਦਾਂ ਨਾ ਕਿਹਾ ਕਰੀਏ ਵੀ ਬਾਣੀ ਪੜ੍ਹਨ ਦਾ ਕੀ ਫਾਇਦਾ ਜੇ ਅਮਲ ਨਹੀਂ ਕਰਦਾ। ਕਿਹਾ ਕਰੀਏ, ਭਾਈ ਬੜੀ ਖੁਸ਼ੀ, ਬੜੀ ਚੰਗੀ ਗੱਲ ਹੈ ਬਾਣੀ ਪੜ੍ਹਦਾ ਹੈ, ਹੁਣ ਵਾਹਿਗੁਰੂ ਕਿਰਪਾ ਕਰੇ ਹੌਲੀ ਹੌਲੀ ਤੈਨੂੰ ਬਾਣੀ ਦੀ ਸੋਝੀ ਵੀ ਆਵੇ ਤੇ ਤੂੰ ਬਾਣੀ ਤੇ ਅਮਲ ਕਰਨ ਵਾਲਾ ਵੀ ਬਣ ਜਾਏ, ਇਹ ਅਸੀਸ ਦੇਈਏ। ਵੇਖੋ ਗੱਲਾਂ ਇਹ ਦੋਵੇਂ, ਮਕਸਦ ਇੱਕੋ ਹੀ ਹੈ। ਇੱਕ ਤਰੀਕਾ ਹੈ ਉਲਾਮਾ ਦੇਣ ਵਾਲਾ, ਇੱਕ ਤਰੀਕਾ ਹੈ ਤਾਨਾ ਮਿਹਣਾ ਦੇਣ ਵਾਲਾ, ਤੇ ਦੂਜਾ ਤਰੀਕਾ ਹੈ ਅਸੀਸ ਦੇਣ ਵਾਲਾ। ਇਹ ਦੂਜਾ ਤਰੀਕਾ ਕਰਿਆ ਕਰੀਏ, ਅਸੀਸ ਦਿਆ ਕਰੀਏ, ਤਾਨਾ ਤੇ ਮਿਹਣਾ ਨਾ ਮਾਰਿਆ ਕਰੀਏ। ਹੁਣ ਪਹਿਲਾਂ ਬਾਣੀ ਪੜ੍ਹਾਂਗੇ, ਫਿਰ ਸੁਣਾਂਗੇ, ਫਿਰ ਵਿਚਾਰਾਂਗੇ ਤੇ ਫਿਰ ਬਾਣੀ ਨੂੰ ਆਪਾਂ ਸਿਦਕ ਲਿਆਵਾਂਗੇ, ਭਰੋਸਾ ਕਰਾਂਗੇ, ਫਿਰ ਬਾਣੀ ਦੀ ਕਮਾਈ ਅੱਗੇ ਜਾ ਕੇ ਆਉਣੀ ਹੈ। ਤੇ ਛੇਵਾਂ ਪੜਾਅ ਬਾਣੀ ਦੇ ਵਿੱਚ ਸਮਾ ਜਾਣ ਦਾ। ਇਸ ਕਰਕੇ ਖਾਲਸਾ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਤੀ ਹਰ ਸਿੱਖ ਦਾ ਇਹ ਫਰਜ਼ ਹੈ ਆਪਾਂ ਸਹਿਜ ਪਾਠ ਕਰੀਏ। ਜੇ ਰੋਜ਼ ਦਾ ਇੱਕ ਅੰਗ ਹੀ ਕਰ ਲਈਏ ਨਾ, ਇੱਕ ਅੰਗ 4 ਸਾਲਾਂ ਵਿੱਚ ਸੰਪੂਰਨਤਾ, ਜੇ 2 ਅੰਗ ਕਰੀਏ 6 ਮਹੀਨਿਆਂ 'ਚ, ਜੇ ਸਾਧ ਸੰਗਤ ਜੀ 5 ਅੰਗ ਕਰ ਲਈਏ ਤੇ 1 ਸਾਲ ਵਿੱਚ, ਤੇ ਬੜੇ ਗੁਰਮੁਖ ਨੇ ਕਿ ਜਿਹੜੇ 50 ਅੰਗ ਰੋਜ਼ ਦੇ ਪਾਠ ਕਰ ਲੈਂਦੇ ਨੇ, ਇੱਕ ਮਹੀਨੇ ਵਿੱਚ ਭੋਗ ਪੈ ਜਾਂਦਾ। ਇਸ ਤਾਂ ਕਰਕੇ ਬੇਨਤੀ ਕੀਤੀ ਹੈ ਕਿ ਇੱਕ ਦੇਹਧਾਰੀ ਗੁਰੂ ਡੰਮ ਵਾਲੇ, ਉਹਨਾਂ ਨੇ ਇੱਕ ਜਿੱਦਾਂ ਨਾਅਰਾ ਮਾਰੀਦਾ, ਜਿੱਦਾਂ ਕਿਸੇ ਨੂੰ ਮਿਹਣਾ ਮਾਰੀਦਾ, ਜਿਵੇਂ ਉਹਨਾਂ ਨੇ ਇੱਕ ਟੈਗ ਲਾਈਨ ਹੀ ਬਣਾ ਲਈ, ਸਿੱਖਾਂ ਨੂੰ ਉਹਨਾਂ ਨੇ ਮਿਹਣੇ ਮਾਰ ਮਾਰ ਕਿਹਾ ਕਿ ਤੁਮ ਗੁਰੂ ਗ੍ਰੰਥ ਸਾਹਿਬ ਕੋ ਮਾਨਤੇ ਹੋ, ਹਮ ਗੁਰੂ ਗ੍ਰੰਥ ਸਾਹਿਬ ਕੋ ਜਾਣਤੇ ਹੈ। ਮਨ ਵਿੱਚ ਗੁੱਸਾ ਆਇਆ ਇਹ ਗੱਲ ਸੁਣ ਕੇ, ਪੜ੍ਹ ਕੇ, ਪਰ ਫਿਰ ਖਿਆਲ ਕੀਤਾ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਕੇਵਲ ਬਾਹਰੀ ਤੌਰ ਤੇ ਮੰਨਣ, ਵੇਖੋ ਬਾਹਰੀ ਤੌਰ ਤੇ ਮੰਨਣ ਦੀ ਗੱਲ ਤੱਕ ਨਾ ਰਹੀਏ, ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹੀਏ, ਸਹਿਜ ਪਾਠ ਕਰੀਏ, ਹੌਲੀ ਹੌਲੀ ਗੁਰੂ ਗ੍ਰੰਥ ਸਾਹਿਬ ਨੂੰ ਅੰਦਰੋਂ ਆਪਾਂ ਮੰਨਣ ਲੱਗ ਪਵਾਂਗੇ। ਪ੍ਰਕਾਸ਼ ਗੁਰਪੁਰਬ ਮਨਾਉਣ ਵਾਲਿਓ ਗੁਰੂ ਕਿਉ ਸਿੱਖੋ, ਕੇਵਲ ਬਾਹਰ ਪ੍ਰਕਾਸ਼ ਨਾ ਮਨਾਈਏ। ਸੱਚ ਹੈ ਕਿ ਆਪਾਂ ਧੰਨ ਸਤਿਗੁਰੂ ਜੀ ਦਾ ਪ੍ਰਕਾਸ਼ ਪੁਰਬ ਮਨਾਇਆ, ਰੰਗ ਬਰੰਗੇ ਲੰਗਰ ਤਾਂ ਛਕ ਲੈ, ਚਲੋ ਲੰਗਰ ਛਕੇ ਕੋਈ ਮਾੜੀ ਗੱਲ ਨਹੀਂ, ਪਰ ਖਾਲਸਾ ਜੀ ਕਦੇ ਧਿਆਨ ਮਾਰੀਏ ਸਾਡੇ ਅੰਦਰ ਵੀ ਗੁਰਬਾਣੀ ਦਾ ਪ੍ਰਕਾਸ਼ ਹੋਇਆ ਕਿ ਨਹੀਂ ਹੋਇਆ। ਜੇ ਸਾਡੇ ਅੰਦਰ ਗੁਰਬਾਣੀ ਦਾ ਪ੍ਰਕਾਸ਼ ਹੋ ਗਿਆ ਤੇ ਪ੍ਰਕਾਸ਼ ਪੁਰਬ ਮਨਾਇਆ ਸਫਲਾ, ਜੇ ਅੰਦਰ ਪ੍ਰਕਾਸ਼ ਨਹੀਂ ਤੇ ਪ੍ਰਕਾਸ਼ ਪੁਰਬ ਮਨਾਇਆ ਅਸਫਲ ਹੋ ਗਿਆ, ਫਿਰ ਸਫਲ ਨਾ ਹੋਇਆ। ਇਸ ਕਰਕੇ ਇਹ ਬੇਨਤੀ ਹੈ ਕਿ ਪ੍ਰਕਾਸ਼ ਗੁਰਪੁਰਬ ਦੇ ਮੌਕੇ ਤੇ ਜੇ ਆਪਾਂ ਸਹਿਜ ਪਾਠ ਕਰੀਏ ਤਾਂ ਸੱਚਮੁੱਚ ਪ੍ਰਕਾਸ਼ ਗੁਰਪੁਰਬ ਮਨਾਇਆ ਸਾਡਾ ਸਫਲਾ ਹੋ ਜਾਏ। ਸੋ ਗੁਰੂ ਪਿਆਰਿਓ, ਇਹ ਆਪ ਜੀ ਨੇ ਆਪਣੇ ਹਿਰਦੇ ਦੇ ਵਿੱਚ ਸਦਾ ਵਸਾਉਣੀ ਕਿ ਜਦੋਂ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੀਸ ਨਿਵਾਉਂਦੇ ਹਾਂ ਤੇ ਕੱਲਾ ਆ ਸਰੀਰ ਦਾ, ਆ ਦੇਹ ਦਾ ਹੀ ਨਾ ਸਿਰ ਝੁਕ ਜਾਵੇ, ਉਥੇ ਸਾਧ ਸੰਗਤ ਜੀ ਸਾਡਾ ਮਨ ਵੀ ਅੰਦਰੋਂ ਗੁਰੂ ਦੇ ਚਰਨਾਂ ਦੇ ਵਿੱਚ ਝੁਕ ਜਾਵੇ, ਗੁਰੂ ਦੇ ਪ੍ਰਤੀ ਸਮਰਪਿਤ ਹੋ ਜਾਏ। ਆਪਾਂ ਗੁਰੂ ਨੂੰ ਕੇਵਲ ਪਦਾਰਥ ਰੁਮਾਲੇ ਨਾਲ ਚੜਾਉਣ ਜੋਗੇ ਰਹਿ ਜਾਈਏ, ਆਪਣਾ ਮਨ ਵੀ ਕਿਤੇ ਗੁਰੂ ਨੂੰ ਅਰਪਣ ਕਰਨ ਵਾਲੇ ਬਣ ਜਾਈਏ। ਸੋ ਇੰਨੇ ਕੁ ਬਚਨਾਂ ਦੇ ਨਾਲ ਖਿਮਾ ਦੇ ਜਾਚਕ ਆਂ, ਦਿਓ ਅਸੀਸ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।